ਫਿਰੋਜ਼ਪੁਰ ਹਰਿਦੁਆਰ ਟ੍ਰੇਨ ਦੀ ਸ਼ੁਰੂਆਤ ਮੌਕੇ ਹਿੰਦੂ ਸੰਗਠਨਾਂ ਦੇ ਲੋਕ ਇਕੱਠੇ ਤਾਂ ਹੋਏ, ਪਰ ਇੱਕਜੁੱਟ ਨਹੀਂ ਆਏ ਨਜ਼ਰ। ਹਰ ਚੌਧਰੀ ਆਪਣੀ ਆਪਣੀ ਡਫਲੀ ਆਪਣਾ ਆਪਣਾ ਰਾਗ ਅਲਾਪਦਾ ਨਜ਼ਰ ਆਇਆ। ਸ਼ਹੀਦਾਂ ਦੀ ਧਰਤੀ ਫਿਰੋਜ਼ਪੁਰ ਤੋਂ ਧਰਮ ਦੀ ਨਗਰੀ ਹਰਿਦੁਆਰ ਦੇ ਲਈ ਆਖਰਕਾਰ ਸਿੱਧੀ ਰੇਲ ਸੇਵਾ ਬੁੱਧਵਾਰ ਰਾਤ ਤੋਂ ਸ਼ੁਰੂ ਹੋ ਹੀ ਗਈ। ਇਸ ਰੇਲ ਗੱਡੀ ਦੇ ਸ਼ੁਰੂ ਹੋਣ ਦਾ ਲਗਭਗ ਹਰ ਵਰਗ ਨੇ ਸਵਾਗਤ ਕੀਤਾ ਹੈ। ਪਿਛਲੇ ਕੁਝ ਦਿਨਾਂ ਤੋਂ ਫਿਰੋਜ਼ਪੁਰ ਇਲਾਕੇ ਵਿੱਚ ਚੱਲ ਰਹੇ ਜ਼ਿਆਦਾਤਰ ਸੋਸ਼ਲ ਮੀਡੀਆ ਗਰੁੱਪਾਂ ਵਿੱਚ ਕਈ ਧਾਰਮਿਕ ਸੰਸਥਾਵਾਂ ਵੱਲੋਂ ਇਹ ਅਪੀਲ ਲਗਾਤਾਰ ਕੀਤੀ ਜਾਂਦੀ ਰਹੀ ਕਿ ਰੇਲ ਗੱਡੀ ਰਵਾਨਾ ਕਰਨ ਦੀ ਰਸਮ ਮੌਕੇ ਹਰ ਕੋਈ ਆਪਣੇ ਕੀਮਤੀ ਸਮੇਂ ਵਿੱਚੋਂ ਕੁਝ ਸਮਾਂ ਕੱਢ ਕੇ ਜ਼ਰੂਰ ਪਹੁੰਚੇ। ਇਸ ਦੌਰਾਨ ਸ਼ਹਿਰ ਦੇ ਕੁਝ ਬੁੱਧੀਜੀਵੀਆਂ ਨੇ ਸੰਸਥਾਵਾਂ ਨੂੰ ਇਸ ਨੇਕ ਕੰਮ ਦੇ ਲਈ ਰੇਲਵੇ ਸਟੇਸ਼ਨ ਤੇ ਇਕੱਠੇ ਹੋ ਕੇ ਸਮੂਹਕ ਪਾਠ ਕਰਨ ਦੀ ਸਲਾਹ ਦਿੱਤੀ ਸੀ, ਤਾਂ ਕਿ ਆਪਣੀ ਇਕਜੁੱਟਤਾ ਦਿਖਾਈ ਜਾ ਸਕੇ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਬੁੱਧਵਾਰ ਰਾਤ ਕੈਂਟ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਨੰਬਰ 1 ਤੋਂ ਰੇਲ ਗੱਡੀ ਰਵਾਨਾ ਕਰਨ ਮੌਕੇ ਲੋਕ ਵੱਡੀ ਗਿਣਤੀ ਵਿੱਚ ਇਕੱਠੇ ਤਾਂ ਜ਼ਰੂਰ ਹੋਏ, ਪਰ ਉਹਨਾਂ ਵਿੱਚ ਇਕਜੁੱਟਤਾ ਕਿਤੇ ਵੀ ਨਜ਼ਰ ਨਹੀਂ ਆਈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਧਾਰਮਿਕ ਸੰਸਥਾਵਾਂ ਦੀ। ਹਰ ਕਿਸੇ ਨੇ ਆਪਣੇ ਤੌਰ ਤੇ ਸਟੇਸ਼ਨ ਦੇ ਬਾਹਰ, ਪਲੇਟਫਾਰਮ ਨੰਬਰ 1 ਅਤੇ ਰੇਲ ਗੱਡੀ ਦੇ ਵਿੱਚ ਕੀਰਤਨ ਕੀਤੇ, ਪਰੰਤੂ ਇਹ ਕੀਰਤਨ ਇਕਜੁੱਟ ਹੋ ਕੇ ਕਰਨ ਦੀ ਬਜਾਏ ਹਰ ਕਿਸੇ ਨੇ ਆਪਣੀ ਆਪਣੀ ਡਫਲੀ ਆਪਣਾ ਆਪਣਾ ਰਾਗ ਵਜਾਇਆ। ਕੁਝ ਅਜਿਹਾ ਹੀ ਟ੍ਰੇਨ ਵਿੱਚ ਜਾ ਰਹੇ ਸ਼ਰਧਾਲੂਆਂ ਦੀ ਸੇਵਾ ਮੌਕੇ ਵੀ ਦੇਖਣ ਨੂੰ ਮਿਲਿਆ। ਸ਼ਹਿਰ ਅਤੇ ਛਾਉਣੀ ਦੇ ਕੁਝ ਧੰਨਾ ਸੇਠ ਲੱਡੂਆਂ ਦੇ ਡੱਬੇ, ਟੌਫੀਆਂ ਦੇ ਪੈਕਟ, ਕੁਲਫੀਆਂ, ਪਾਣੀ ਦੇ ਡੱਬੇ ਅਤੇ ਹੋਰ ਖਾਣ-ਪੀਣ ਦਾ ਸਮਾਨ ਲੈ ਕੇ ਪਲੇਟਫਾਰਮਾਂ ਤੇ ਵੱਖ-ਵੱਖ ਘੁੰਮਦੇ ਨਜ਼ਰ ਆਏ। ਜਦਕਿ ਇਹ ਸੇਵਾ ਸਮੂਹਕ ਤੌਰ ਤੇ ਵੀ ਇਕੱਠੇ ਹੋ ਕੇ ਕੀਤੀ ਜਾ ਸਕਦੀ ਸੀ। ਇਸ ਤੋਂ ਬਾਅਦ ਰਹੀ ਸਹੀ ਕਸਰ ਉਦੋਂ ਨਿਕਲ ਗਈ, ਜਦ ਰੇਲ ਗੱਡੀ ਦੇ ਚੱਲਣ ਮੌਕੇ ਪਹੁੰਚੇ ਭਾਜਪਾ ਯੂਥ ਆਗੂ ਅਨੁਮੀਤ ਸਿੰਘ ਹੀਰਾ ਸੋਢੀ ਨੂੰ ਵੀ ਜ਼ਿਆਦਾਤਰ ਸੰਸਥਾਵਾਂ ਦੇ ਆਗੂ, ਚੌਧਰੀ ਵੱਖੋ ਵੱਖਰੀ ਆਪਣੇ ਨਾਲ ਘਸੀਟੀ ਫਿਰੇ ਅਤੇ ਫੋਟੋਆਂ ਖਿਚਵਾਉਣ ਵਿੱਚ ਮਸ਼ਗੂਲ ਹੋ ਗਏ। ਇਸ ਸਾਰੇ ਡਰਾਮੇ ਦੌਰਾਨ ਕਿਸੇ ਨੇ ਵੀ ਰੇਲ ਗੱਡੀ ਵਿੱਚ ਸਫ਼ਰ ਕਰਨ ਜਾ ਰਹੇ ਸ਼ਰਧਾਲੂਆਂ ਕੋਲ ਜਾ ਕੇ ਗੱਲਬਾਤ ਨਹੀਂ ਕੀਤੀ ਅਤੇ ਸੋਸ਼ਲ ਮੀਡੀਆ ਦੇ ਲਈ ਆਪਣੀਆਂ ਫੋਟੋਆਂ ਅਤੇ ਵੀਡੀਓ ਦਾ ਕੋਟਾ ਮੋਬਾਈਲਾਂ ਵਿੱਚ ਫੁੱਲ ਕਰਨ ਤੋਂ ਬਾਅਦ ਸਟੇਸ਼ਨ ਤੋਂ ਫੁਰ ਹੁੰਦੇ ਨਜ਼ਰ ਆਏ। ਇਸ ਰੇਲ ਗੱਡੀ ਦੇ ਚੱਲਣ ਤੋਂ ਸਾਨੂੰ ਕੋਈ ਮੁਸ਼ਕਲ ਨਹੀਂ ਹੈ। ਸਾਡੀ ਕੋਸ਼ਿਸ਼ ਹੈ ਕਿ ਫਿਰੋਜ਼ਪੁਰ ਤੋਂ ਹਰ ਧਰਮ ਨਗਰੀ ਲਈ ਰੋਜ਼ਾਨਾ ਰੇਲ ਗੱਡੀਆਂ ਚੱਲਣ, ਪਰ ਇਸ ਦੇ ਲਈ ਸਾਰੇ ਇਲਾਕਾ ਵਾਸੀਆਂ ਨੂੰ ਇਕਜੁੱਟਤਾ ਦਿਖਾਉਣ ਦੀ ਲੋੜ ਹੈ, ਨਾ ਕਿ ਫੋਕੀਆਂ ਚੌਧਰਾਂ ਵਿੱਚ ਪੈਣ ਦੀ। ਦੂਜੇ ਪਾਸੇ ਮੌਕੇ ਤੇ ਮੌਜੂਦ ਕੁਝ ਲੋਕ ਇਹ ਵੀ ਕਹਿੰਦੇ ਨਜ਼ਰ ਆਏ ਕਿ ਟ੍ਰੇਨ ਰਵਾਨਗੀ ਦੌਰਾਨ ਰਾਣਾ ਗੁਰਮੀਤ ਸਿੰਘ ਸੋਢੀ ਦਾ ਪੁੱਤਰ ਆਪਣੀ ਪੈਂਟ ਬਣਾਉਣ ਵਿੱਚ ਨਜ਼ਰ ਆਇਆ। ਉਸ ਵੱਲੋਂ ਵੀ ਮੌਕੇ ਤੇ ਮੌਜੂਦ ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਲੋਕਾਂ ਨੂੰ ਇਕੱਠਾ ਹੋਣ ਦੀ ਸਲਾਹ ਨਹੀਂ ਦਿੱਤੀ। ਆਪਣੇ ਹੀ ਗਰੂਰ ਵਿੱਚ ਉਹ ਦਿਖਾਈ ਦਿੱਤੇ, ਜਦਕਿ ਉਹਨਾਂ ਵੱਲੋਂ ਹਰੀ ਝੰਡੀ ਦੇਣਾ ਕੋਈ ਅਧਿਕਾਰ ਹੀ ਨਹੀਂ ਬਣਦਾ ਸੀ।